ਤੁਹਾਡਾ ਵਿਚਾਰ ਆ?
ਨਹੀਂ, ਜਿਹੜੀਆਂ ਤੁਸੀਂ ਕਹਿ ਰਹੇ ਆ ਵੀ ਜਿਵੇਂ ਕੋਈ ਕਹਿੰਦੇ ਸਾਨੂੰ ਦਰਸ਼ਨ ਹੋ ਗਏ ਮਾਲਕ ਦੇ, ਕੋਈ ਕਹਿੰਦਾ ਮੈਂ ਸ਼ਿਵਪੁਰੀ ਚਲਾ ਗਿਆ ਜਾਂ ਕੋਈ ਕਹਿੰਦਾ
ਹਾਂ, ਮਤਲਬ ਕਈ, ਮਤਲਬ ਜਿਵੇਂ ਕੋਈ ਦਾਅਵੇ ਕਰਦੇ ਆ, ਕਈ ਤਰ੍ਹਾਂ ਦੇ ਦਾਅਵੇ ਕਰਦੇ ਆ, ਉਹਨਾਂ ਬਾਰੇ।
ਨਹੀਂ ਭਾਜੀ, ਦਾਅਵਾ ਕਰਨ ਵਾਲਾ ਬੰਦਾ ਤੇ ਕਦੀ ਰੱਬ ਤੱਕ ਨਹੀਂ ਪਹੁੰਚਦਾ। ਮੈਂ ਅੱਗੇ ਵੀ ਤੁਹਾਨੂੰ ਪਿੱਛੇ ਜਿਹੇ ਵੀ ਬੇਨਤੀ ਕਰਕੇ ਹਟਿਆ ਵੀ ਕੋਈ ਇਦਾਂ ਦੀ ਆ ਵੀਡੀਓ ਤਾਂ ਕੀ ਆ ਵੀਰ ਜੀ ਪਾਉਣੀ ਆ, ਤੁਸੀਂ ਕਹਿ ਦਿਓ ਤੇ ਆਪਾਂ ਜਿਹੋ ਜਿਹਾ ਮਰਜ਼ੀ ਕਹਿ ਕੇ ਪਾ ਦਿੰਦੇ ਆ। ਇਹ ਜਿਹੜੀਆਂ ਅਵਸਥਾਵਾਂ ਹੁੰਦੀਆਂ ਨਾ ਭਾਜੀ, ਜਦੋਂ ਮਾਲਕ ਕਿਰਪਾ ਕਰਦਾ ਉਦੋਂ ਤਾਂ ਇਹ ਲੁਕਾਉਣ ਵਾਲੀਆਂ ਚੀਜ਼ਾਂ ਹੁੰਦੀਆਂ। ਜਿਹੜੇ ਸਾਧੂ ਸੰਤ ਸੀ ਨਾ ਪੁਰਾਣੇ, ਤੇ ਜਿਵੇਂ ਅੱਗੇ ਵੀ ਆਪਾਂ ਵਿਚਾਰ ਕਰਦੇ ਹਟੇ ਆ ਵੀ ਬਾਬਾ ਨੰਦ ਸਿੰਘ ਜੀ ਹੋ ਗਏ ਤੇ ਜਾਂ ਬਾਬਾ ਰਾੜਾ ਸਾਹਿਬ ਵਾਲੇ ਹੋ ਗਏ ਜਾਂ ਹੋਰ ਗੁਰਮੁਖ ਪਿਆਰੇ ਹੋ ਗਏ ਜਿਨ੍ਹਾਂ ਨੇ ਬੰਦਗੀਆਂ ਕੀਤੀਆਂ, ਤੇ ਉਹ ਲੁਕਾਉਣ ਵਾਲੀ ਚੀਜ਼ ਹੁੰਦੀ ਆ, ਨਾ ਕਿ ਰੌਲਾ ਪਾਉਣ ਵਾਲੀ ਆ। ਹੁਣ ਮੰਨ ਲਓ ਤੁਸੀਂ, ਇਹਦਾ ਕੋਈ ਪੈਰਾਮੀਟਰ ਨਹੀਂ ਹੈਗਾ ਵੀ ਤੁਸੀਂ ਕੋਈ ਬੰਦਾ ਕੱਲ੍ਹ ਨੂੰ ਅੰਮ੍ਰਿਤ ਛਕ ਕੇ ਕਹੇ ਜੀ ਮੈਨੂੰ ਬਾਬਾ ਦੀਪ ਸਿੰਘ ਜੀ ਦੇ ਦਰਸ਼ਨ ਹੋਏ, ਕੋਈ ਕਹਿੰਦਾ ਜੀ ਮੈਨੂੰ ਫੋਟੋ ਦੇ ਵਿੱਚ ਦਰਸ਼ਨ ਹੋ ਗਏ, ਕੋਈ ਕਹਿੰਦਾ ਜੀ ਮੇਰੀ ਰੂਹ ਉੱਥੇ ਨਿਕਲ ਕੇ ਚਲੀ ਗਈ। ਇਹ ਭਾਜੀ ਸਾਰੀ ਆ ਜਿਹੜੀ ਮੇਰੀ ਬੇਨਤੀ ਆ ਸੰਗਤ ਨੂੰ, ਇਹ ਪਖੰਡਬਾਜੀ ਆ, ਜਿਹਨੂੰ ਆਪਾਂ ਕਹਿੰਦੇ ਕਾਲ ਦਾ ਇੱਕ ਸਿਸਟਮ ਚਲਾਇਆ ਹੋਇਆ। ਕੋਈ ਵੀ ਇਦਾਂ ਕਿਸੇ ਨੂੰ ਦਰਸ਼ਨ ਨਹੀਂ ਹੁੰਦੇ। ਜਿਨ੍ਹਾਂ ਦੀਆਂ ਘਾਲਣਾ ਘਾਲੀਆਂ ਹੁੰਦੀਆਂ ਨਾ ਵੀਰ ਜੀ, ਉਹ ਰੌਲਾ ਨਹੀਂ ਪਾਉਂਦੇ, ਤੇ ਜਿਹੜੇ ਰੌਲਾ ਪਾਉਂਦੇ ਆ ਉਹਨਾਂ ਕੋਲੇ ਕੁਝ ਨਹੀਂ ਹੁੰਦਾ, ਠੀਕ ਹੈ ਨਾ ਜੀ? ਉਹ ਇਹ ਚੀਜ਼ ਆ ਵੀ ਜਿਵੇਂ ਪਾਉਣ ਨੂੰ ਕੀ ਆ, ਤੁਸੀਂ ਕੋਈ ਵੀ ਪਾ ਦਿਓ। ਅਸੀਂ ਇਸ ਚੀਜ਼ ਦੇ ਸ਼ੁਰੂ ਤੋਂ ਬੇਨਤੀ ਕਰਦੇ ਆਏ ਹਾਂ ਗੁਰਮੁਖਾਂ ਨੂੰ ਵੀ ਭਾਜੀ ਕੋਈ ਤੁਸੀਂ ਤੁਹਾਨੂੰ ਕੋਈ ਬੰਦਾ ਕਹਿ ਦਿੰਦਾ ਜੀ, ਅੱਜ ਕੱਲ੍ਹ ਤੁਹਾਨੂੰ ਵੀਡੀਓ ਕੱਢ ਕੇ ਵੇਖ ਲਓ, ਘੱਟ ਤੋਂ ਘੱਟ 100 ਬੰਦੇ ਦੀ ਵੀਡੀਓ ਮਿਲ ਜੂਗੀ ਇੱਦਾਂ ਕੋਈ ਕਹਿੰਦਾ ਜੀ ਮੈਨੂੰ ਦਰਸ਼ਨ ਹੋ ਗਏ, ਮੇਰਾ ਧਿਆਨ ਲੱਗ ਗਿਆ, ਮੇਰੀ ਰੂਹ ਨਿਕਲ ਗਈ, ਉਹ ਹੋ ਗਿਆ, ਆਹ ਹੋ ਗਿਆ। ਇਹ ਭਾਜੀ ਸਾਰਾ ਇੱਕ ਕਾਲ ਦਾ ਚਲਾਇਆ ਹੋਇਆ ਯੰਤਰ ਹੈ। ਕੋਈ ਇੱਦਾਂ ਕੋਈ ਦਰਸ਼ਨ ਨਹੀਂ ਹੁੰਦੇ, ਕੁਛ ਇੱਦਾਂ ਹੁੰਦਾ ਨਹੀਂਗਾ। ਜਦੋਂ ਮਹਾਰਾਜ ਕਿਰਪਾ ਕਰਦੇ ਆ, ਧਿਆਨ ਤੋਂ ਬਾਅਦ ਬੰਦਾ ਜਾਂਦਾ, ਉਹ ਰੌਲਾ ਨਹੀਂ ਪਾਉਂਦਾ, ਉਹ ਦੁਨੀਆਂਦਾਰੀ ਤੋਂ ਟੁੱਟ ਜੂਗਾ। ਜਦੋਂ ਤੁਸੀਂ ਇਹ ਬੰਦਗੀ ਕਰਨ ਲੱਗ ਗਏ ਨਾ, ਤੁਹਾਡੇ ਮਨ ਦੀ ਅਵਸਥਾ ਹੀ ਏਡੀ ਉੱਚੀ ਹੋ ਜਾਣੀ, ਤੁਸੀਂ ਤਾਂ ਲੁਕਾਉਂਗੇ। ਜਿਨ ਹਰ ਪਾਇਆ ਤਿਨੇ ਛਪਾਇਆ, ਬਾਣੀ ਨੇ ਕਿਹਾ ਨਾ ਵੀ ਜਿਹਨੇ ਮਾਲਕ ਪਾਲਿਆ ਉਹਨੇ ਤਾਂ ਲੁਕੋਇਆ, ਉਹਨੇ ਰੌਲਾ ਪਾ ਪਾ ਕੇ ਥੋੜ੍ਹੀ ਦੱਸਿਆ। ਗੁਰਬਾਣੀ ਦੀ ਤੁਕ ਹੈ, ਕੋਈ ਮੈਂ ਨਹੀਂ ਹੈਗਾ ਆਪਦੇ ਕੋਲੋਂ ਬੋਲਦਾ। ਜਿਨ੍ਹਾਂ ਨੇ ਮਹਾਰਾਜ ਨੇ ਪਾਇਆ, ਮਹਾਰਾਜ ਨੇ ਦੱਸਿਆ ਵੀ ਕਿੱਦਾਂ ਸ਼ਬਦ ਵੱਜੇ, ਕਿੱਦਾਂ ਅਨਹਦ ਸ਼ਬਦ ਵੱਜਿਆ ਸਾਡੇ ਅੰਦਰ, ਕਿੱਦਾਂ ਜਾ ਕੇ ਮਾਲਕ ਨਾਲ ਮਿਲਾਪ ਹੋਇਆ। ਉਹ ਤਾਂ ਇੰਨੇ ਕੁ ਨੀਵੇਂ ਹੋ ਗਏ ਆ ਵੀ ਜੇ ਉਹਨਾਂ ਨੂੰ ਕਿਸੇ ਨੇ ਕਹਿ ਵੀ ਦਿੱਤਾ, ਉਹਨਾਂ ਨੇ ਆਪਦੇ ਆਪ ਨੂੰ ਕੀ ਕਿਹਾ ਵਾ ਵੀ ਆਪਦੇ ਆਪ ਨੂੰ ਮਹਾਰਾਜ ਨੇ ਕਿਹਾ ਵੀ ਅਸੀਂ ਮਾੜੇ ਆ ਤੇ ਦੁਨੀਆ ਚੰਗੀ ਆ, ਹਨਾ। ਬਾਬਾ ਕਬੀਰ ਜੀ ਨੇ ਵੀ ਕਿਹਾ, ਹੋਰ ਵੀ ਆਪਾਂ ਕਹਿੰਦੇ ਰਾਮ ਰਾਮ ਕਰਦਾ ਸਭ ਜੱਗ ਫਿਰੇ, ਰਾਮ ਨਾ ਪਾਇਆ ਜਾਏ। ਰਾਮ ਰਾਮ ਦਾ ਮਹਾਰਾਜ ਕਹਿੰਦੇ ਸਾਰੀ ਦੁਨੀਆ ਕਰੀ ਜਾਂਦੀ, ਜਾਂ ਅੱਲਾ ਅੱਲਾ ਵਾਹਿਗੁਰੂ ਵਾਹਿਗੁਰੂ, ਪਰ ਪਰਮਾਤਮਾ ਕਿਸੇ ਵਿਰਲੇ ਨੂੰ ਮਿਲਦਾ। ਇੱਕ ਮੈਂ ਤੁਹਾਨੂੰ ਛੋਟੀ ਜਿਹੀ ਸਾਖੀ ਸੁਣਾਉਣਾ ਇਸੇ ਤੇ। ਜਿਵੇਂ ਹੁਣ ਆਪਾਂ ਨੂੰ ਕੋਈ ਕਹਿੰਦੇ ਵੀ ਕੋਈ ਰੱਬ ਦਾ ਬੰਦਾ ਸੀਗਾ ਤੇ ਉਹ ਕਿਸੇ ਸਾਧੂ ਕੋਲੇ ਗਿਆ। ਸਾਧੂ ਨੂੰ ਜਾ ਕੇ ਕਹਿੰਦਾ ਜੀ ਮੈਂ ਮਾਲਕ ਨੂੰ ਮਿਲਣਾ। ਉਹ ਸਾਧੂ ਕਹਿੰਦਾ ਵੀ ਪਰਮਾਤਮਾ ਨੂੰ ਮਿਲ ਸਕਦਾ ਤੂੰ, ਤੇ ਮੈਂ ਤੈਨੂੰ ਇੱਕ ਗੁੱਝਾ ਮੰਤਰ ਦੇਵਾਂਗਾ ਤੇ ਉਹ ਤੂੰ ਮੰਤਰ ਜਪ ਤੇ ਤੂੰ ਪਰਮਾਤਮਾ ਤੱਕ ਪਹੁੰਚ ਜਾਏਗਾ। 2 ਸਾਲ ਉਹਨੇ ਸੇਵਾ ਕੀਤੀ, ਉਹਨੇ ਜੀ ਉਹਨੂੰ ਵਾਹਿਗੁਰੂ ਮੰਤਰ ਜਾਂ ਓਮ ਜਾਂ ਅੱਲਾ ਕੁਝ ਵੀ ਆਪਾਂ ਕਹਿ ਦਈਏ ਵੀ ਦੇਤਾ। ਉਹਨੇ ਜਦੋਂ ਉਹਨੇ ਕਿਹਾ ਵੀ ਤੂੰ ਵਾਹਿਗੁਰੂ ਵਾਹਿਗੁਰੂ ਜਪਿਆ ਕਰ ਜਾਂ ਰਾਮ ਰਾਮ ਜਪਿਆ ਕਰ। ਉਹ ਜਦੋਂ ਬਾਹਰ ਨਿਕਲਿਆ ਮੰਤਰ ਲੈ ਕੇ ਬੜਾ ਖੁਸ਼ ਵੀ ਮੇਰੇ ਗੁਰੂ ਨੇ ਇੱਕ ਗੂਝਾ ਮੰਤਰ ਦੇਤਾ। ਉਹ ਗਾਂਹ ਉਹਨੂੰ ਕੋਈ ਦੋਧੀ ਮਿਲਿਆ, ਉਹ ਕਹਿੰਦਾ ਹਾਂਜੀ ਰਾਮ ਰਾਮ ਜੀ। ਉਹ ਕਹਿੰਦਾ ਰਾਮ ਰਾਮ। ਕਹਿੰਦਾ ਮੇਰੇ ਤਾਂ ਗੁਰੂ ਨੇ ਕਿਹਾ ਸੀ ਇਹ ਗੂਝ ਮੰਤਰ ਹੈ। ਤੇ ਫਿਰ ਗਾਂਹ ਗਿਆ ਜਿਵੇਂ, ਫਿਰ ਅਗਲਾ ਹਾਂਜੀ ਰਾਮ ਰਾਮ ਜੀ। ਉਹ ਆ ਕੇ ਉਹਨੂੰ ਭਰਮ ਪੈ ਗਿਆ ਆਪਦੇ ਗੁਰੂ ਤੱਕ। ਆ ਕੇ ਆਪਦੇ ਗੁਰੂ ਨੂੰ ਕਹਿੰਦਾ ਜੀ ਤੁਸੀਂ ਚੰਗਾ ਮੈਨੂੰ 2 ਸਾਲ ਸੇਵਾ ਕਰਾਈ ਗਏ, ਆ ਜਿਹੜਾ ਰਾਮ ਰਾਮ ਦਾ ਮੰਤਰ ਦਿੱਤਾ ਤੁਸੀਂ ਮੈਨੂੰ, ਤੇ ਇਹ ਤਾਂ ਇੱਕ ਦੋਧੀ ਨੂੰ ਵੀ ਪਤਾ, ਇਹਦੇ 'ਚ ਕਿਹੜੀ ਲੁਕਾਉਣ ਵਾਲੀ ਗੱਲ ਆ, ਤੁਸੀਂ ਤਾਂ ਕਹਿੰਦੇ ਇਹ ਮੰਤਰ ਸਾਰੀਆਂ ਅੰਦਰਲੇ ਜਿੰਦਰੇ ਖੋਲ੍ਹ ਦੂਗਾ। ਉਹ ਗੁਰੂ ਨੇ ਦੇਖਿਆ ਵੀ ਇਹ ਭਰਮ 'ਚ ਪੈ ਗਿਆ ਹਨਾ। ਗੁਰੂ ਕਹਿੰਦਾ ਵੀ ਤੂੰ ਐਂ ਕਰ, ਸਵੇਰੇ ਆਈ ਮੇਰਾ ਇੱਕ ਕੰਮ ਕਰਕੇ ਆ ਤੇ ਫਿਰ ਮੈਂ ਤੈਨੂੰ ਇਦੂੰ ਤਕੜਾ ਮੰਤਰ ਹੋਰ ਦੇਊਂਗਾ, ਉਹ ਮੰਤਰ ਕਿਸੇ ਕੋਲੇ ਨਹੀਂ। ਚਲੋ ਸਵੇਰੇ ਇਸ਼ਨਾਨ ਕਰਕੇ ਆ ਗਿਆ। ਆ ਕੇ ਜਦੋਂ ਉਹਨੇ ਇੱਕ ਪੱਥਰ ਦਿੱਤਾ ਉਹਨੂੰ, ਉਹਨੇ ਕਿਹਾ ਵੀ ਇਹ ਲੈ ਜਾ, ਇਹਦਾ ਮੁੱਲ ਪਵਾਉਣਾ ਤੇ ਵੇਚਣਾ ਨਹੀਂ। ਕਿਹਾ ਤੁਸੀਂ ਪਹਿਲਾਂ ਵਿਚਾਰੇ ਸੁਣੀ ਵੀ ਹੋ। ਉਹ ਜਦੋਂ ਗਿਆ ਸਬਜ਼ੀ ਵਾਲੇ ਕੋਲੇ, ਕਹਿੰਦਾ ਜੀ ਆਹ ਪੱਥਰ ਆ ਮੇਰੇ ਕੋਲੇ ਏਡਾ, ਤੇ ਉਹਨੇ ਵੇਖਿਆ ਵੀ ਏਡਾ ਚਮਕਦਾ ਏਡਾ ਵਧੀਆ ਪੱਥਰ, ਕਹਿੰਦਾ ਇਹਦੇ ਵਾਸਤੇ ਕਿਲੋ ਸਬਜ਼ੀ ਲੈ ਜਾ। ਉਹ ਕਹਿੰਦਾ ਨਹੀਂ ਨਹੀਂ ਵੇਚਣਾ ਨਹੀਂ। ਗਾਂਹ ਗਿਆ ਕੱਪੜੇ ਵਾਲੇ ਕੋਲੇ, ਉਹ ਕਹਿੰਦਾ ਵੀ ਇਹਦਾ ਇੱਕ ਕੁੜਤਾ ਪਜਾਮਾ ਲੈ ਲਾਂਗੇ, ਸਾਡੇ ਦਾ ਕੰਮ ਦਾ ਨਹੀਂ, ਇੱਥੇ ਪਿਆ ਰਹੂਗਾ, ਸੋਹਣਾ ਲੱਗਦਾ। ਐਂ ਕਰਦਾ ਕਰਦਾ ਮਤਲਬ ਦੋਧੀ ਕੋਲੇ ਗਿਆ, ਉਹਨੇ ਕਿਹਾ ਕਿਲੋ ਦੁੱਧ ਲੈ ਜਾ। ਐਂ ਤੁਰਦਾ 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 ਉਹ ਅੱਗੇ ਤੋਂ ਅੱਗੇ ਤੁਰਿਆ ਗਿਆ। ਉਹ ਹੌਲੀ ਹੌਲੀ ਚਲਾ ਗਿਆ ਸੁਨਿਆਰ ਕੋਲੇ। ਸੁਨਿਆਰ ਨੇ ਵੇਖਿਆ ਵੀ ਇਹ ਤਾਂ ਯਾਰ ਕੰਮ ਦੀ ਚੀਜ਼ ਆ। ਉਹਨੇ ਕਿਹਾ ਵੀ ਮੈਂ ਤੈਨੂੰ ਲੱਖ ਰੁਪਈਆ ਦੇ ਸਕਦਾ, ਉਸ ਸਮੇਂ ਦੀਆਂ ਜਿਹੜੀਆਂ ਮੋਹਰਾਂ ਆਪਾਂ ਕਹਿ ਦਈਏ।
ਹਾਂਜੀ।
ਤੇ ਉਦੋਂ ਬਾਅਦ ਜਦੋਂ ਉਹ ਚਲਾ ਗਿਆ ਜੌਹਰੀ ਕੋਲੇ, ਜੌਹਰੀ ਵੇਖ ਕੇ ਕਹਿੰਦਾ ਇਹ ਤੂੰ ਕਿੱਥੋਂ ਲਿਆਇਆ? ਕਹਿੰਦਾ ਇਹ ਤਾਂ ਸਾਡੇ ਦਾਦੇ ਪੜਦਾਦੇ ਦੱਸਦੇ ਹੁੰਦੇ ਸੀ ਵੀ ਇਦਾਂ ਦਾ ਇੱਕ ਪਾਰਸ ਇੱਕ ਹੀਰਾ ਹੁੰਦਾ, ਇਹਦਾ ਤਾਂ ਮੁੱਲ ਹੀ ਕੋਈ ਨਹੀਂ। ਉਹ ਕਹਿੰਦਾ ਵੀ ਜਿੰਨਾ ਆਪਣਾ ਰਾਜ ਭਾਗ ਆ ਸਾਰਾ ਕੁਝ ਵੀ ਤੈਨੂੰ ਦੇ ਦਿੱਤਾ ਜਾਵੇ, ਇਹਦਾ ਮੁੱਲ ਨਹੀਂ ਪਾਇਆ ਜਾ ਸਕਦਾ। 100 ਰੁਪਈਆ ਤਾਂ ਉਹ ਕਹਿੰਦਾ ਮੈਂ ਤੈਨੂੰ ਭੇਟਾ ਦਿੰਦਾ ਇਹਦੀ। 100 ਰੁਪਈਆ ਉਹਨੇ ਮੱਥਾ ਟੇਕ ਕੇ ਭੇਟਾ ਦਿੱਤੀ ਤੇ ਫਿਰ ਉਹਨੂੰ ਗੁਰੂ ਕੋਲੇ ਵਾਪਸ ਲੈ ਕੇ ਆਇਆ। ਤੇ ਗੁਰੂ ਕਹਿੰਦਾ ਹਾਂ ਸੁਣਾ ਕਿਵੇਂ ਆ? ਕਹਿੰਦਾ ਜੀ ਮਹਾਰਾਜ ਮੈਂ ਲੈ ਕੇ ਗਿਆ ਸੀ ਦੋਧੀ ਕੋਲੇ, ਤੇ ਕਹਿੰਦਾ ਉਹ ਕਹਿੰਦਾ ਕਿਲੋ ਦੁੱਧ ਲੈ ਜਾਓ, ਤੇ ਕਹਿੰਦਾ ਮੈਂ ਗਿਆ ਸਬਜ਼ੀ ਵਾਲੇ ਕੋਲੇ, ਉਹ ਕਹਿੰਦਾ ਕਿਲੋ ਸਬਜ਼ੀ ਲੈ ਜਾ, ਤੇ ਕਹਿੰਦਾ ਜੌਹਰੀ ਕੋਲੇ ਗਿਆ, ਉਹਨੇ ਤਾਂ 100 ਰੁਪਈਆ ਮੱਥਾ ਹੀ ਟੇਕਤਾ ਇਹਨੂੰ, ਤੇ ਨਾਲੇ ਕਹਿੰਦਾ ਮੈਨੂੰ ਮੋੜਤਾ। ਪੁੱਛਿਆ ਵੀ ਇਹ ਤਾਂ ਤੇਰੇ ਕੋਲ ਕਿੱਥੋਂ ਆਇਆ? ਕਹਿੰਦਾ ਮੈਂ ਦੱਸਿਆ ਵੀ ਮੇਰੇ ਗੁਰੂ ਨੇ ਦਿੱਤਾ। ਉਹ ਕਹਿੰਦੇ ਆਈਂ ਆ ਜਿਹੜਾ ਫਿਰ ਵਾਹਿਗੁਰੂ ਮੰਤਰ ਹੈ ਨਾ, ਵਾਹਿਗੁਰੂ ਮੰਤਰ ਜਿਹੜੇ ਜੌਹਰੀ ਹੈ ਉਹਨਾਂ ਨੂੰ ਪਤਾ ਇਹਦਾ ਮੁੱਲ ਕੀ ਹੈ।
ਕੀ ਹੈ।
ਇਹ ਕਹਿੰਦਾ ਜਿਹਨੂੰ ਮੁੱਲ ਹੀ ਨਹੀਂ ਪਤਾ ਹੈਗਾ, ਉਹ ਐਵੇਂ ਥੋੜੀ ਮਹਾਰਾਜ ਨੇ ਕਿਹਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।